ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਵੱਰਲਡ ਕੈਂਸਰ ਹਸਪੀਟਲ ਵੱਲੋਂ ਅੱਜ ਆਦਰਸ਼ ਸਕੂਲ ਬਾਲਦ ਖੁਰਦ ਵਿਖੇ ਕੈਂਪ ਦਾ ਆਯੋਜਨ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕਾਂ ਆਪਾਂ ਲੋਕਾਂ ਵੱਲੋਂ ਚੈੱਕਅਪ ਕਰਵਾਏ ਜਾ ਰਹੇ ਹਨ, ਜੋ ਕਿ ਬਹੁਤ ਹੀ ਸਰਾਹਣਯੋਗ ਉਪਰਾਲਾ ਹੈ। ਜਿਸ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਖੜੇ ਨਜ਼ਰ ਆਉਣ। ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਹਨ। ਇਸ ਮੌਕੇ ਤੇ ਉਹਨਾਂ ਦੇ ਨਾਲ ਵਾਈਸ ਜ਼ਿਲ੍ਹਾ ਪ੍ਰਧਾਨ ਪੰਚਾਇਤ ਯੂਨੀਅਨ ਜਸਪਾਲ ਸਿੰਘ ਮੱਟਰਾ ਤੇ ਉਹਨਾਂ ਨਾਲ ਵਿਕਰਮ ਸਿੰਘ ਨਕਟੇ ਤੇ ਉਹਨਾਂ ਨਾਲ ਟਰੱਕ ਯੂਨੀਅਨ ਦੇ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਅਤੇ ਇਸ ਮੌਕੇ ਤੇ ਸੁਖਮਨ ਬਾਲਦੀਆ ਹਲਕਾ ਇੰਚਾਰਜ ਤਸਵੀਰਾਂ ਵਿੱਚ ਦੇਖ ਸਕਦੇ ਹੋ ਪਹੁੰਚੇ ਹੋਏ ਹਨ, ਜੋ ਕਿ ਬਹੁਤ ਹੀ ਸਰਾਹਣਯੋਗ ਉਪਰਾਲਾ ਹੈ, ਕਿਉਂਕਿ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਸੁਖਮਨ ਬਾਲਦੀਆ ਦੇ ਉਪਰਾਲੇ ਸਦਕਾ ਇਹ ਪ੍ਰੋਗਰਾਮ ਆਯੋਜਨ ਕਰਨ ਦਾ ਮੌਕਾ ਮਿਲਿਆ, ਕਿਉਂਕਿ ਜਿੱਥੇ ਇਸ ਨਾਲ ਲੋਕਾਂ ਨੂੰ ਜਾਗਰੂਕ ਕਰਨ ਦਾ ਇੱਕ ਸਭ ਤੋਂ ਬੜਾ ਸੁਭਾਗ ਪ੍ਰਾਪਤ ਹੁੰਦਾ, ਕਿਉਂਕਿ ਨਾਮੁਰਾਦ ਬਿਮਾਰੀ ਕੈਂਸਰ ਦੀ ਜੋ ਬਿਮਾਰੀ ਹੈ, ਬਹੁਤ ਹੀ ਖਤਰਨਾਕ ਅਤੇ ਭਿਆਨਕ ਬਿਮਾਰੀ ਹੈ, ਜਿਸ ਦਾ ਕਿ ਵਰਲਡ 'ਤੇ ਕੋਈ ਅਸਲ ਤੱਕ ਇੰਨਾ ਇਲਾਜ ਨਹੀਂ ਹਨ, ਪਰ ਜਦੋਂ ਇਹ ਸਟਾਰਟਿੰਗ ਦੇ ਵਿੱਚ ਪਤਾ ਲੱਗਦਾ ਹੈ ਤਾਂ ਇਸ ਨਾਲ ਇਲਾਜ ਸੰਭਵ ਹੋ ਸਕਦੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਸ ਮੌਕੇ ਤੇ ਸਨਮਾਨ ਕੀਤੇ ਜਾ ਰਹੇ ਹਨ। ਉਹਨਾਂ ਨਾਲ ਚੇਅਰਮੈਨ ਮਾਰਕੀਟ ਕਮੇਟੀ ਜਗਸੀਰ ਸਿੰਘ ਝਨੇੜੀ ਅਤੇ ਸਕੂਲ ਦੇ ਪ੍ਰਿੰਸੀਪਲ ਦਾ ਵੀ ਸਨਮਾਨ ਸਰੋਪਾ ਪਾ ਕੇ ਸਨਮਾਨ ਕੀਤੇ ਜਾ ਰਹੇ ਹਨ। ਇਸ ਮੌਕੇ ਤੇ ਤਰਸੇਮ ਸਿੰਘ ਤੂਰ ਜੀ ਦਾ ਵੀ ਸਨਮਾਨ ਕੀਤੇ ਜਾ ਰਹੇ ਹਨ ਅਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਹੋ ਰਹੀਆਂ, ਜਿੱਥੇ ਸੁਖਮਨ ਸਿੰਘ ਬਾਲਦੀਆ ਜੀ ਖੜੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆ ਸੁਖਮਨ ਸਿੰਘ ਬਾਲਦੀਆ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਡਾਕਟਰ ਧਾਲੀਵਾਲ ਸਾਹਿਬ ਦੀ ਟੀਮ ਦਾ, ਜਿਹੜਾ ਉਹਨਾਂ ਨੇ ਇਹ ਪੰਜਾਬ 'ਚ ਜਿਹੜੀ ਚੱਲ ਰਹੀ ਨਾਮੁਰਾਦ ਬਿਮਾਰੀ ਕੈਂਸਰ ਨੂੰ ਠੱਲ੍ਹ ਪਾਉਣ ਦੇ ਲਈ ਜਿਹੜੀ ਇਹ ਇੱਕ ਮੁਹਿੰਮ ਸ਼ੁਰੂ ਕੀਤੀ ਹੈ। ਸੋ ਇਹਦੇ ਤਹਿਤ ਅੱਜ ਅਸੀਂ ਸਾਡੇ ਯੁਵਕ ਸੇਵਾਵਾਂ ਕਲੱਬ ਪਿੰਡ ਬਾਲਦ ਖੁਰਦ ਵੱਲੋਂ ਅਤੇ ਸਮੁੱਚੀ ਨਗਰ ਪੰਚਾਇਤ ਵੱਲੋਂ ਡਾਕਟਰ ਸਾਹਿਬ ਨੂੰ ਵੀ ਅਪੀਲ ਕੀਤੀ ਸੀ ਕਿ ਜਿਹੜਾ ਇਹ ਕੈਂਪ ਹੈ ਸਾਡੇ ਵੀ ਮਤਲਬ ਪਿੰਡ ਦੇ ਵਿੱਚ ਲੱਗੇ। ਸੋ ਸਾਨੂੰ ਉਹਨਾਂ ਨੇ ਟਾਈਮ ਦਿੱਤਾ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਅੱਜ ਚਾਰ ਤੋਂ ਲਗਭਗ ਤਕਰੀਬਨ ਪੰਜ ਚਾਰ ਪੰਜ ਸੌ ਬੰਦਾ ਇਹ ਕੈਂਪ ਦਾ ਲਾਹਾ ਲੈ ਕੇ ਗਿਆ।
ਅ, ਲੋਕਾਂ ਦੇ ਵਿੱਚ ਬਹੁਤ ਡਰ ਵੀ ਹੁੰਦਾ ਇਸ ਬਿਮਾਰੀ ਨੂੰ ਲੈ ਕੇ, ਤਾਂ ਲੋਕ ਆਏ ਨੇ, ਕੀ ਲੋਕਾਂ ਦਾ ਕੀ ਕਹਿਣਾ?
ਦੇਖੋ, ਇਹ 'ਚ ਜਿਹੜਾ ਡਰਨ ਵਾਲਾ ਕਨਸੈਪਟ ਆ ਉਹ ਨਹੀਂ ਇਹ 'ਚ ਆਉਣਾ ਚਾਹੀਦਾ, ਕਿਉਂਕਿ ਜੇ ਅੱਜ ਆਪਾਂ ਟੈਸਟ ਕਰਾਵਾਂਗੇ, ਰੱਬ ਨਾ ਕਰੇ ਕਿਸੇ ਨੂੰ ਲੱਗਦਾ ਵੀ ਉਹਦੇ ਜਿਹੜੇ ਕੈਂਸਰ ਦੇ ਸੈੱਲ ਨੇ ਉਹ ਵੱਧ ਰਹੇ ਨੇ, ਤਾਂ ਉਹਦਾ ਆਪਾਂ ਪਹਿਲਾਂ ਇਲਾਜ ਕਰਾ ਸਕਦੇ ਹਾਂ। ਸੋ ਇਹ ਜੇ ਬਿਮਾਰੀ ਵੱਧਦੀ ਹੈ, ਜਾਨਲੇਵਾ ਨਾਲੋਂ ਤਾਂ ਠੀਕ ਹੈ ਕਿ ਆਪਾਂ ਉਹਦਾ ਪਹਿਲਾਂ ਹੀ ਜਿਹੜਾ ਹੈਗਾ ਇਲਾਜ ਕਰਾ ਲਈਏ।
ਤਾਂ ਲੋਕਾਂ ਦਾ ਪੂਰਾ ਸਹਿਯੋਗ ਮਿਲਿਆ?
ਬਹੁਤ ਜੀ, ਆਲੇ ਦੁਆਲੇ ਦੇ ਪਿੰਡਾਂ ਦਾ, ਭਵਾਨੀਗੜ੍ਹ ਇਲਾਕੇ ਦਾ ਅਤੇ ਬਹੁਤ ਸਹਿਯੋਗ ਮਿਲਿਆ। ਸੋ ਅੱਜ ਵਿਸ਼ੇਸ਼ ਤੌਰ 'ਤੇ ਐਮ ਐਲ ਏ ਨਰਿੰਦਰ ਕੌਰ ਭਰਾ ਜੀ ਵੀ ਪਹੁੰਚੇ ਸੀ, ਜਿਨ੍ਹਾਂ ਨੇ ਪੂਰੀ ਟੀਮ ਨੂੰ ਹੌਸਲਾ ਅਫਜ਼ਾਈ ਦੇ ਕੇ ਆਖਿਆ ਅੱਗੇ ਤੋਂ ਜਿਹੜਾ ਐਵੇਂ ਦੇ ਉਪਰਾਲੇ ਕਰਨ ਲਈ ਪ੍ਰੇਰਿਤ ਕੀਤਾ।
ਬਿਲਕੁਲ, ਵੱਰਲਡ ਕੈਂਸਰ ਕੇਅਰ ਜਿਹੜੀ ਸੰਸਥਾ ਹੈਗੀ ਆ, ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੀ ਹਾਂ, ਕੁਲਵੰਤ ਸਿੰਘ ਧਾਲੀਵਾਲ ਉਹਨਾਂ ਦਾ, ਜਿਨ੍ਹਾਂ ਨੇ ਪਿਛਲੇ ਦਿਨੀ ਸੰਗਰੂਰ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀਆਂ ਬਾਰਾਂ ਬੱਸਾਂ ਨੇ ਜਿਹੜੀਆਂ ਉਹ ਦਿੱਤੀਆਂ ਨੇ, ਜਿਹੜੇ ਚਾਹੇ ਕੋਈ ਛਾਤੀ ਦਾ ਕੈਂਸਰ ਹੋਵੇ ਜਾਂ ਕੋਈ ਐਨਕਾਂ ਲਗਾਉਣੀਆਂ ਹੋਣ ਅਤੇ ਚਾਹੇ ਕੋਈ ਟੈਸਟ ਵਗੈਰਾ ਕਰਾਉਣੇ ਹੋ, ਹਰ ਤਰ੍ਹਾਂ ਦੀਆਂ ਜਿਹੜੀਆਂ ਉਹ ਮਸ਼ੀਨਾਂ ਇਹਨਾਂ ਦੇ ਵਿੱਚ ਪ੍ਰੋਵਾਈਡ ਨੇ। ਸੋ ਉਸੇ ਲੜੀ ਦੇ ਤਹਿਤ ਅੱਜ ਜਿਹੜਾ ਪਿੰਡ ਬਾਲਦ ਖੁਰਦ ਦੇ ਵਿੱਚ ਜਿਹੜਾ ਸਾਡੇ ਪਾਰਟੀ ਦੇ ਆਗੂ ਨੇ ਸੁਖਮਨ ਬਾਲਦ ਖੁਰਦ, ਸੋ ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਗਿਆ, ਅਸੀਂ ਧੰਨਵਾਦ ਕਰਦੇ ਹਾਂ ਸਾਰੀ ਟੀਮ ਦਾ। ਔਰ ਅੱਜ ਮੈਂ ਸਮਝਦੀ ਹਾਂ ਕਿ ਪੂਰੇ ਇਲਾਕੇ ਨੂੰ ਜਿਹੜੀ ਬਹੁਤ ਵੱਡੀ ਸੇਵਾ ਮਿਲੀ ਹੈ, ਜਿਹਦੇ ਵਿੱਚ ਲੋਕਾਂ ਨੇ ਆ ਕੇ, ਸੈਂਕੜੇ ਜਿਹੜੇ ਲੋਕ ਇੱਥੇ ਆਏ ਨੇ, ਜਿਨ੍ਹਾਂ ਨੇ ਆਪਣੇ ਜਿਹੜੇ ਟੈਸਟ ਕਰਵਾਏ ਨੇ। ਸੋ ਹਰ ਤਰ੍ਹਾਂ ਦੀ ਜਿਹੜੀ ਦਵਾਈ ਹੈ, ਜਿਹੜੀ ਜਨਰਲ ਮੈਡੀਸਨਸ ਨੇ ਜਿਹੜੀਆਂ ਉਹ ਲੈ ਕੇ ਗਏ ਨੇ। ਸੋ ਇੱਦਾਂ ਦੇ ਉਪਰਾਲੇ ਜਿਹੜੇ ਹੋਣੇ ਚਾਹੀਦੇ ਨੇ ਔਰ ਨੌਜਵਾਨਾਂ ਨੂੰ ਜਿਹੜਾ ਅੱਗੇ ਆਉਣਾ ਚਾਹੀਦਾ।
ਮੈਮ, ਪਿੰਡਾਂ ਦੇ ਵਿੱਚ ਲੱਗਦਾ ਅਜਿਹੇ ਕੈਂਪਾਂ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਲੋਕ ਨੇ ਜਿਹੜੇ ਪਿੰਡਾਂ ਦੇ ਬਹੁਤ ਦੂਰੀ ਹੈ, ਸ਼ਹਿਰ ਤੱਕ ਨਹੀਂ ਜਾ ਸਕਦੇ, ਤਾਂ ਜੇਕਰ ਇਹ ਵੈਨ ਪਹੁੰਚਦੀ ਹੈ ਤਾਂ ਬਹੁਤ ਇਲਾਜ ਨੇ ਜਿਹੜੇ ਪਤਾ ਲੱਗ ਸਕਦਾ, ਬਹੁਤ ਬਿਮਾਰੀਆਂ ਦੀ ਜਾਣਕਾਰੀ।
ਜਿਹੜੇ ਕੈਂਪ ਦੇ ਵਿੱਚ ਜਿੱਦਾਂ ਲੋਕੀ ਆਏ ਨੇ, ਮੈਂ ਦੇਖਿਆ ਇੱਕ ਦੋ ਨੌਜਵਾਨਾਂ ਨੂੰ ਜਿਹੜਾ ਮੌਕੇ 'ਤੇ ਹੀ ਪਤਾ ਲੱਗਿਆ ਵੀ ਉਹਨਾਂ ਨੂੰ ਸ਼ੂਗਰ ਆਈ ਹੈ। ਸੋ ਉਹਨਾਂ ਨੂੰ ਪਹਿਲਾਂ ਨਾ ਆਪਣੇ ਆਪ ਨੂੰ ਪਤਾ ਹੀ ਨਹੀਂ ਸੀ ਕਿ ਸਾਨੂੰ ਜਿਹੜੀ ਸ਼ੂਗਰ ਹੈਗੀ ਹੈ। ਸੋ ਅਸੀਂ ਲੋਕਾਂ ਨੂੰ ਲੱਗਦਾ ਹੁੰਦਾ ਕਿ ਕਈ ਵਾਰ ਅਸੀਂ ਵੀ ਹੈਲਦੀ ਹਾਂ, ਸਿਹਤਮੰਦ ਹਾਂ ਅਤੇ ਅਸੀਂ ਟੈਸਟ ਨਹੀਂ ਕਰਾਉਂਦੇ। ਸੋ ਜ਼ਰੂਰੀ ਨਹੀਂ ਹੈਗਾ, ਜਿਹੜਾ ਬੰਦਾ ਸਿਹਤਮੰਦ ਵੀ ਹੈਗਾ ਉਹਨਾਂ ਨੂੰ ਵੀ ਰੈਗੂਲਰ ਜਿਹੜੇ ਟੈਸਟ ਕਰਾਉਣੇ ਚਾਹੀਦੇ ਨੇ। ਅਤੇ ਅੱਜ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਪਤਾ ਲੱਗਿਆ ਅਤੇ ਬਹੁਤ ਸਾਰੇ ਲੋਕ ਤੰਦਰੁਸਤ ਵੀ ਨੇ। ਅਸੀਂ ਤੰਦਰੁਸਤੀ ਦੀ ਜਿਹੜੀ ਕਾਮਨਾ ਕਰਦੇ ਹਾਂ ਅਤੇ ਇਸ ਲਈ ਕਹਿੰਦੇ ਕਿ ਆਪਣਾ ਜਿਹੜਾ ਰੂਟੀਨ ਚੈੱਕਅਪ ਆ ਜਿਹੜਾ ਉਹ ਕਰਾਉਂਦੇ ਰਹਿਣਾ ਚਾਹੀਦਾ।
ਲਗਾਤਾਰ ਕੈਂਪ ਲੱਗ ਰਹੇ ਨੇ, ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਤੰਦਰੁਸਤ ਰਹਿਣ ਲਈ ਅਪੀਲ ਕਰਦੇ, ਅਸੀਂ ਚਾਹੁੰਦੇ ਹਾਂ ਕਿ ਬਿਮਾਰੀ ਹੋਣ ਤੋਂ ਪਹਿਲਾਂ ਹੀ ਅਸੀਂ ਉਹਦਾ ਇਲਾਜ ਕਰ ਲਈਏ ਅਤੇ ਤੰਦਰੁਸਤ ਰਹੀਏ ਔਰ ਸਾਡਾ ਜਿਹੜਾ ਖਾਣ ਪੀਣਾ, ਜਿਹੜਾ ਸਾਡਾ ਆਲਾ ਦੁਆਲਾ, ਅਸੀਂ ਉਹਨੂੰ ਸ਼ੁੱਧ ਰੱਖੀਏ ਅਤੇ ਉਹਦੇ ਵਿੱਚ ਸਾਰੇ ਰਲ ਮਿਲ ਕੇ, ਕਿਉਂਕਿ ਜਿਹੜਾ ਸਰਕਾਰਾਂ ਦਾ ਜਿਹੜਾ ਸਿਸਟਮ ਹੈਗਾ ਉਹ ਤਾਂ ਮਰੀਜ਼ ਬਣਨ ਤੋਂ ਜਾਂ ਬਿਮਾਰ ਹੋਣ ਤੋਂ ਬਾਅਦ ਹੈ, ਅਤੇ ਸਾਡੀ ਕੋਸ਼ਿਸ਼ ਇਹ ਆ ਕਿ ਲੋਕ ਬਿਮਾਰ ਹੀ ਨਾ ਹੋਣ, ਮਰੀਜ਼ ਹੀ ਨਾ ਬਣਨ, ਅਤੇ ਉਸ ਦੇ ਲਈ ਜਿਹੜੀ ਅਵੇਅਰਨੈਸ ਜਿਹੜੇ ਜਿਹੜੇ ਅਵੇਅਰਨੈਸ ਦੇ ਲਈ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਕੈਂਪ ਨੇ ਜਿਹੜੇ ਔਰਗਨਾਈਜ਼ ਕੀਤੇ ਜਾ ਰਹੇ।